ਤਿੰਨ ਇਹਦੇ ਨਾਲ ਮੁੰਡੇ ਹੁੰਦੇ ਆ ਜੀ।
ਇਹਦੇ ਨਾਲ?
ਹਾਂ, ਇਹਦੇ ਨਾਲ।
ਹੁਣ ਚੱਲਦੀ ਰਹਿੰਦੀ।
ਇਹ ਚੁੱਪ ਕਰ ਕੁੜੀਏ, ਕੁੜੀਏ ਚੁੱਪ ਕਰ ਜਾ, ਚੁੱਪ ਕਰ ਜਾ।
ਦੇਖੋ, ਇੱਕ ਮਿੰਟ, ਇੱਕ ਮਿੰਟ ਚੁੱਪ ਰਹੋ। ਮੈਂ ਦੋ ਤਿੰਨ ਮੁੰਡੇ ਦੇਖੇ ਇਹਦੇ ਨਾਲ, ਹੁਣ ਇਹ ਨਹੀਂ ਪਤਾ ਕੀ ਕਰ ਰਹੇ ਆ ਉਹਦੇ ਅੰਦਰ ਜਾ ਕੇ।
ਅੱਛਾ।
ਦੱਸੋ, ਉਹ ਜੰਗਲ ਹੈ ਇੱਕ ਤਰ੍ਹਾਂ ਦਾ।
ਕਿੱਥੇ, ਕਿਹੜੀ ਜਗ੍ਹਾ ਕਹਿ ਰਹੇ ਹੋ, ਕਿੱਥੇ ਕਹਿ ਰਹੇ ਹੋ?
ਜਿਹੜਾ ਪੀਆਰਟੀਸੀ ਦੇ ਨਾਲ ਜਿਹੜਾ ਜੰਗਲ, ਉਹ ਪਲਾਟ ਦੇ ਵਿੱਚ।
ਅੱਛਾ।
ਉਹਦੇ ਪਿੱਛੇ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ ਆ, ਹਾਂਜੀ।
ਇਹ ਵਾਲੇ? ਇਹ ਨਸ਼ਾ ਵੀ ਕਰਦੇ ਹੋ ਤੁਸੀਂ?
ਇਹ ਨਸ਼ਾ ਵੀ ਕਰਦੇ ਆ।
ਕੀ ਨਸ਼ਾ ਕਰਦੇ ਦੇਖੋ?
ਇਹ ਹੁਣ ਮੈਂ ਤੁਹਾਨੂੰ ਪ੍ਰੋਪਰ ਨਹੀਂ ਦੱਸ ਸਕਦਾ ਵੀ ਉਹ ਮੁੰਡੇ ਜਿਹੜੇ ਸੀ ਇਹਨਾਂ ਦੇ ਨਾਲ ਸੀਗੇ ਨਾ, ਇਹ ਇਹਨਾਂ ਦੇ ਨਾਲ ਸੀਗੇ ਨਾ, ਉਹ ਚਿੱਟਾ ਲਾਉਂਦੇ ਸੀਗੇ।
ਇੱਕ ਮਿੰਟ ਭਾਜੀ। ਅੱਛਾ, ਚਿੱਟਾ ਲਾਉਂਦੇ ਇਹ।
ਤੇ ਉਹ ਦੱਸੋ, ਇਹਨਾਂ ਨੂੰ ਪੁੱਛੋ ਵੀ ਉਹ ਮੁੰਡੇ ਕਿੱਥੇ ਆ। ਦੋ ਤਿੰਨ ਮੁੰਡੇ ਇਹਨਾਂ ਦੇ ਨਾਲ ਆ।
ਤੇਰੇ ਨਾਲ ਕੋਈ ਮੁੰਡੇ ਮੁੰਡੇ ਵੀ ਹੈਗੇ ਨੇ? ਕੀ ਨਾਮ, ਕੀ ਹੈ ਨਾਮ?
ਮੇਰੇ ਨਾਲ ਸਰ ਕੋਈ ਮੁੰਡਾ।
ਨਾਮ ਦੱਸੋ।
ਸਰ ਜਦ ਮੈਂ ਕਹੀ ਦਿੱਤਾ।
ਨਾਮ ਤਾਂ ਦੱਸ ਦਿਓ ਆਪਣਾ।
ਪਿਊਸ਼।
ਪਿਊਸ਼। ਕਿਹੜੇ ਮੁੰਡੇ ਨੇ?
ਕੋਈ ਮੁੰਡੇ ਨਹੀਂ।
ਨਸ਼ਾ ਕੀ ਕਰਨਾ?
ਨਸ਼ਾ ਪ੍ਰੈਗਾ ਬਸ।
ਪ੍ਰੈਗਾ ਕਰਨੀ ਹੈ।
ਭਾਜੀ ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆਪਾਂ ਦੇਖੋ, ਆਪਾਂ ਆਪ ਦੇਖਿਆ ਹੈ, ਇਸ ਗੱਲ ਦਾ ਆਪਾਂ ਆਪ ਠੀਕ ਹੈ ਜੀ। ਮੈਨੇ ਕਿੰਨੀ ਵਾਰੀ ਦੇਖਿਆ ਉਹਦੇ ਅੰਦਰ ਵੜਦੇ ਹੋ ਸਰ, ਦੋ ਤਿੰਨ ਮੁੰਡੇ ਇਹਦੇ ਨਾਲ ਜਾਂਦੇ ਆ। ਠੀਕ ਹੈ ਜੀ। ਹੁਣ ਇਹ ਨਹੀਂ ਪਤਾ ਕੀ ਕਰਦੇ ਆ ਉਹਦੇ ਅੰਦਰ ਜਾ ਕੇ। ਦੇਖੋ, ਚਿੱਟਾ ਤਾਂ ਦੇਖੋ ਪੀ ਰਹੇ ਹੈ। ਠੀਕ ਹੈ ਜੀ। ਇਹ ਹੁਣ ਤੁਸੀਂ ਪੁੱਛੋ ਵੀ ਉਹ ਮੁੰਡੇ ਕਿੱਥੇ ਕੀ ਕਰਦੇ ਆ।
ਉਹ ਤਾਂ ਕਹਿ ਰਹੀ ਆ, ਕਹਿੰਦੀ ਮੇਰੇ ਨਾਲ ਕੋਈ ਮੁੰਡਾ ਨਹੀਂ ਹੁੰਦਾ, ਕੋਈ ਮੁੰਡਾ ਨਹੀਂ ਹੁੰਦਾ ਮੇਰੇ ਨਾਲ, ਕਹਿੰਦੀ।
ਮੈਂ ਤਾਂ ਇਕੱਲੀ ਕਮਾਨੀ, ਇਕੱਲੀ ਖਾਂਦੀ
ਦੇਖੋ ਜੀ ਭਾਜੀ, ਉੱਥੇ ਕੈਮਰੇ ਲੱਗੇ ਨੇ।
ਆ ਦੇ, ਆ ਕਹਿ ਰਹੀ ਹੈ, ਕਹਿੰਦੀ ਮੈਂ
ਦੇਖੋ, ਉੱਥੇ ਕੈਮਰੇ ਲੱਗੇ ਨੇ ਹੋਏ।
ਇੱਧਰ ਆਓ।
ਮੈਂ ਅਣਜਾਣ ਬੰਦਾ।
ਇੱਧਰ ਆਓ, ਇੱਧਰ ਆਓ, ਇੱਥੇ ਆਓ, ਇੱਥੇ ਆਓ।
ਹਾਂ, ਮੈਂ ਅਣਜਾਣ ਬੰਦਾ।
ਇੱਥੇ ਆਓ, ਹਾਂਜੀ। ਹਾਂ।
ਮੈਨੂੰ ਤਾਂ ਪਤਾ ਹੀ ਨਹੀਂ ਇਹਨਾਂ ਬਾਰੇ।
ਕਦੇ ਦੇਖਿਆ ਹੀ ਨਹੀਂ ਇਹਨਾਂ ਨੂੰ।
ਦੇਖਿਆ ਨਹੀਂ ਨਾ ਮੈਨੂੰ ਇਹਨਾਂ ਨੇ।
ਹਾਂ, ਹਾਂ।
ਉੱਥੇ ਕੈਮਰੇ ਹੈ ਨਹੀਂ ਜੀ।